ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Ekamroop Pannu Boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਅੱਗੇ ਫੈਸਟੀਵਲ ਸੀਜ਼ਨ, ਵੈਡਿੰਗ ਸੀਜ਼ਨ ਆ ਰਿਹਾ ਤੇ ਆਪਾਂ ਬਹੁਤ ਹੀ ਵਧੀਆ ਨਵਾਂ ਨਵਾਂ ਫੈਬਰਿਕ ਲੈ ਕੇ ਆਏ ਆ ਤੇ ਇਹਦੇ ਉੱਪਰ ਆਪਾਂ ਸੂਟ ਵੀ ਰੈਡੀ ਕਰ ਰਹੇ ਹਾਂ। ਜਲਦ ਤੁਹਾਨੂੰ ਉਹਨਾਂ ਦੀਆਂ ਪਿਕਸ ਵੀ ਦਿਖਾਵਾਂਗੇ। ਤੇ ਇਹ ਸੂਟ ਹੈਗੇ ਜੀ ਔਰਗੈਂਜ਼ਾ ਬਰਾਸੋ ਦੇ, ਜਿਵੇਂ ਉੱਪਰ ਵੈਲਵਟ ਹੁੰਦੀ ਆ ਨਾ, ਉਦਾਂ ਦਾ ਹੈਗਾ। ਜਿਹਦੇ ਨਾਲ ਔਰਗੈਂਜ਼ਾ ਦੇ ਜਿਹੜੀ ਬਾਟਮ ਹੈਗੀ ਆ, ਉਹ ਤੁਹਾਡੀ ਚੁਆਇਸ ਹੋਊਗੀ ਤੁਸੀਂ ਬਾਟਮ ਲੈਣੀ ਜਾਂ ਨਹੀਂ ਲੈਣੀ। ਤੇ ਇਹ ਅੱਗੇ ਹੈਗੇ ਜੀ ਟੈਬੀ ਜਾਰਜਟ ਦੇ ਸੂਟ, ਤੇ ਇਹ ਵੀ ਬਰਾਸੋ ਤਰ੍ਹਾਂ ਹੀ ਹੁੰਦੇ ਆ। ਤੇ ਇਹ ਸਾਰੇ ਸੂਟ ਲਾਈਨਿੰਗ ਲੱਗ ਕੇ ਬਣਨਗੇ। ਇਹ ਜੇ ਤੁਸੀਂ ਸੂਟਾਂ ਨੂੰ ਸਟਿਚ ਕਰਵਾਉਣਾ ਹੋਊਗਾ ਤਾਂ ਆਪਾਂ ਸਟਿਚ ਕਰਕੇ ਵੀ ਭੇਜ ਦਾਂਗੇ, ਬਾਟਮ ਤੇ ਵਰਕ ਕਰਕੇ, ਜਾਂ ਤੁਸੀਂ ਡਿਜ਼ਾਈਨਰ ਲੁੱਕ ਨਾਲ ਰੈਡੀ ਕਰਵਾਉਣਾ ਤਾਂ ਆਪਾਂ ਉਵੇਂ ਵੀ ਰੈਡੀ ਕਰ ਦਾਂਗੇ। ਅਗਰ ਤੁਸੀਂ ਇਦਾਂ ਹੀ ਅਨਸਟਿਚ ਸੂਟ ਆਰਡਰ ਕਰਨਾ ਤਾਂ ਅਨਸਟਿਚ ਵੀ ਮੰਗਵਾ ਸਕਦੇ ਹੋ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਸੈਂਡ ਕਰ ਦਿਓ। ਮੇਰਾ WhatsApp number ਹੈਗਾ 7814091818, 7814091818। ਇਹ ਨੰਬਰ ਤੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਆਪਣੀ ਸ਼ਿਪਿੰਗ ਵਰਲਡ ਵਾਈਡ ਆ ਤੇ ਪੰਜਾਬ ਦੇ ਵਿੱਚ ਆਪਣੀ ਸ਼ਿਪਿੰਗ ਫ੍ਰੀ ਆ ਜੀ, ਤੇ ਪੰਜਾਬ ਤੋਂ ਬਾਹਰ ਸਾਰੇ ਕਿਤੇ ਸ਼ਿਪਿੰਗ ਲੱਗੂਗੀ। ਤੇ ਜੇ ਸਟਿਚਿੰਗ ਕਰਵਾਉਣੀ ਆ ਤਾਂ ਉਹਦੀ ਸਟਿਚਿੰਗ ਵੀ ਅਲੱਗ-ਅਲੱਗ ਹੋਊਗੀ, ਕਿਉਂਕਿ ਅਗਰ ਕੋਈ ਸਿੰਪਲ ਸਟਿਚਿੰਗ ਕਰਵਾਉਂਦਾ ਤਾਂ ਉਹਦੀ ਸਟਿਚਿੰਗ ਅਲੱਗ ਆ, ਡਿਜ਼ਾਈਨਰ ਲੁੱਕ ਨਾਲ ਤੁਸੀਂ ਰੈਡੀ ਕਰਵਾਉਣੇ ਆ ਤਾਂ ਫਿਰ ਉਹਦੀ ਸਟਿਚਿੰਗ ਜ਼ਿਆਦਾ ਹੋ ਜਾਊਗੀ। ਤੇ ਇਹਦੇ ਨਾਲ ਦੁਪੱਟਾ ਵੀ ਅਗਰ ਤੁਸੀਂ ਰੈਡੀ ਕਰਵਾਉਣਾ ਤਾਂ ਆਪਾਂ ਦੁਪੱਟਾ ਵੀ ਰੈਡੀ ਕਰ ਦਾਂਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੂ ਹੋਏਗੀ। ਵੀਡੀਓ ਨੂੰ ਲਾਈਕ, ਕਮੈਂਟ।